Punjabi Radio USA ਲੈ ਕੇ ਆਇਆ ਹੈ Taayi Phinno ਦੀਆਂ ਤੱਤੀਆਂ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਨਾ ਕਿ ਮੈਂ ਸਿਰ ਜਾ ਸੁੱਟ ਕੇ ਬੈਠੀ ਆ ਕੁੜੇ ਪਮੀਰੀਏ।
Taayi, ਸਿਰ ਜਿਹਾ ਦੁਖੀ ਜਾਂਦਾ, ਮੈਨੂੰ ਲੱਗਦਾ ਮੇਰੀ ਨਾ ਨਿਗਾਹ ਘਟ ਗਈ ਆ।
ਲੈ ਦੱਸ, ਜਿਹੜੀ ਚੀਜ਼ ਘਟਣੀ ਚਾਹੀਦੀ ਉਹ ਤਾਂ ਵਧੀ ਜਾਂਦੀ ਆ, ਨਿਗਾਹ ਤੂੰ ਘਟਾ ਲਈ।
Taayi, ਮੇਰਾ ਅੱਗੇ ਸਿਰ ਦੁਖਦਾ, ਹੁਣ ਤੂੰ ਮੇਰੇ ਨਾਲ ਲੜਾਈ ਨਾ ਕਰੀਂ, ਮੈਂ ਤੈਨੂੰ ਦੱਸਾਂ।
ਨੀ ਤੈਨੂੰ ਨੁਸਖਾ ਦੱਸਦੀ ਆ ਵੀ ਤੇਰਾ ਸਰੀਰ ਘਟ ਜੂਗਾ ਤਾਂ ਨਿਗਾਹ ਵੱਧ ਜੂ।
ਕਿਵੇਂ Taayi?
ਤੂੰ ਨਾ ਐ ਕਰਿਆ ਕਰ ਵੀ ਹਰੀਆਂ ਚੀਜ਼ਾਂ ਖਾਇਆ ਕਰ, ਜਿਵੇਂ ਪੱਤੇ ਵਾਲੀਆਂ ਚੀਜ਼ਾਂ ਹੁੰਦੀਆਂ, ਉਦਾਂ ਦੀਆਂ ਚੀਜ਼ਾਂ ਨਾਲ ਨਿਗਾਹ ਵੱਧ ਜੂ, ਨਾਲੇ ਸਰੀਰ ਘਟ ਜੂ।
Taayi, ਤੈਨੂੰ ਕੌਣ ਕਹਿੰਦਾ ਵੀ ਹਰੀਆਂ ਚੀਜ਼ਾਂ ਖਾਣ ਦੇ ਨਾਲ ਨਿਗਾਹ ਵੱਧ ਜਾਂਦੀ ਹੈ?
ਨੀ ਕੁੜੇ, ਉਹ ਦੇਖ ਸਾਹਮਣੇ ਕੀ ਬੱਝਿਆ ਹੋਇਆ ਖੁਰਲੀ ਤੇ।
ਮੱਝਾਂ?
ਉਹ ਕਿਸੇ ਨੂੰ ਐਨਕ ਲੱਗੀ ਐ ਦੱਸ। ਚੱਲ ਗੁੱਸਾ ਨਾ ਕਰ, ਹੁਣ ਟੀਚਰ ਮਖੌਲ ਵੀ ਤਾਂ ਕੋਈ ਚੀਜ਼ ਹੁੰਦੀ ਆ ਕਿ ਨਹੀਂ?
Taayi, ਮੈਂ ਤਾਂ ਤੈਨੂੰ ਗੱਲਾਂ ਸੁਣਾਉਣ ਹੀ ਆਈ ਸੀ ਰੋਜ਼ ਦੀ ਤਰ੍ਹਾਂ।
ਨੀ ਸੁਣਾ ਦੇ, ਮੈਂ ਕਦੋਂ ਕਿਹਾ ਨਾ ਸੁਣਾ।
Taayi, ਤੈਨੂੰ ਪਤਾ ਲੱਗਿਆ ਉਧਰ ਮੋਦੀ ਹੋਰਾਂ ਨੇ Digital India ਦਾ ਉਦਘਾਟਨ ਕਰਤਾ ਈ।
ਨਾ ਤਾਂ ਪਹਿਲੇ india ਨੂੰ ਕੀ ਹੋ ਗਿਆ ਸੀ ਕੁੜੇ?
Taayi, ਮਤਲਬ ਕਿ ਜਿੱਦਾਂ ਕਿ ਤੂੰ ਲਾ ਲੈ ਜੇ ਡਾਕਟਰ ਕੋਲ ਜਾਣਾ ਤੂੰ ਸ਼ਹਿਰ, ਤੇ ਤੈਨੂੰ ਉੱਥੇ ਜਾ ਕੇ ਲਾਈਨਾਂ 'ਚ ਲੱਗਣ ਦੀ ਲੋੜ ਹੀ ਹੈ ਨਹੀਂ।
ਹਾਂ,
ਤੂੰ ਘਰੋਂ ਹੀ ਅਪਾਇੰਟਮੈਂਟ ਲੈ ਸਕਦੀ ਆ, ਜਦੋਂ ਦੀ ਅਪਾਇੰਟਮੈਂਟ ਮਿਲੇ ਸਿੱਧਾ ਜਾ ਕੇ ਡਾਕਟਰ ਨੂੰ ਉੱਥੇ ਮਿਲ ਲਾ।
ਅੱਛਾ।
ਮਤਲਬ ਕਿ ਸਾਰਾ ਕੁਝ ਕੰਪਿਊਟਰ ਰਾਹੀਂ, ਸਮਾਰਟਫੋਨਾਂ ਰਾਹੀਂ ਹੋਊਗਾ।
ਅੱਛਾ।
Taayi, ਇਸ ਤੋਂ ਬਾਅਦ ਜੇ ਕਿਸੇ ਅਫਸਰ ਨੂੰ ਮਿਲਣਾ ਤੂੰ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ, ਉਹਨੂੰ ਵੀ ਏਦਾਂ ਹੀ ਅਪਾਇੰਟਮੈਂਟ ਲੈ ਕੇ ਤੇ ਤੂੰ ਮਿਲ ਸਕਦੀ ਆ ਜਾ ਕੇ, ਉੱਥੇ ਵੀ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ।
ਹਾਂ ਕੁੜੇ, ਮਤਲਬ ਲੈ ਜਾ ਵੀ ਆ ਨਿੰਮ ਥੱਲੇ ਬੈਠੀ ਇੱਥੋਂ ਆ ਫੋਨ ਤੋਂ ਮੈਂ ਕਹਿ ਕਰੂ ਭਾਈ ਵੀ ਪ੍ਰਸੰਨ ਕੌਰ ਆਉਂਦੀ ਆ, ਭਾਈ ਬਹਿ ਜਾਓ, ਮੇਰੀ ਗੱਲ ਸੁਣ ਲਿਓ।
ਹਾਂ ਹਾਂ Taayi, ਬਿਲਕੁਲ ਏਦਾਂ ਹੀ। ਨਾਲੇ ਮੈਨੂੰ ਐਂ ਦੱਸ ਵੀ ਤੂੰ ਅੱਖਾਂ ਕਾਹਨੂੰ ਬੰਦ ਕੀਤੀਆਂ ਹੋਈਆਂ ਨੇ ਉਦੋਂ ਦੀਆਂ?
ਨਹੀਂ ਮੈਂ ਤਾਂ ਇਹ ਪੁੱਛਦੀ ਆ ਵੀ ਹੁਣ ਮੈਂ ਸੁਪਨੇ ਚੋਂ ਬਾਹਰ ਆ ਜਾਵਾਂ ਫੇਰ ਖੋਲਾਂ ਅੱਖਾਂ।
Taayi, ਮੈਂ ਨਾ ਸਮਝੀ ਨਹੀਂ ਤੇਰੀ ਗੱਲ।
ਭਾਈ ਅਗਲਾ ਮੇਰੇ ਪਿਓ ਦਾ ਨੌਕਰ ਨਹੀਂ ਲੱਗਿਆ ਹੈ। ਭਾਈ ਹੁਣ ਲੋਕਾਂ ਨੂੰ ਗਲੀਆਂ ਨਾਲੀਆਂ ਖੰਡ ਤੇਲ ਤੂਲ ਜਾ ਦੇ ਦੂ ਕੇ ਹੁਣ ਲੋਕੀ ਯਕੀਨ ਨਹੀਂ ਕਰਦੇ ਨਾ ਗੱਲਾਂ ਤੇ, ਤਾਂ ਕਰਕੇ ਹੁਣ ਨਾ ਵੱਡੇ ਸੁਪਨੇ ਵਿਖਾਉਣ ਲੱਗ ਗਏ ਕੁੜੀਏ। ਨਾਲੇ ਇੱਥੇ ਤਾਂ ਉਤਰੇ ਆਪਣੇ ਜਵਾਕ ਨਹੀਂ ਆਖੇ ਲੱਗਦੇ, ਅਫਸਰ ਕਿੱਥੋਂ ਲੱਗ ਜਾਣਗੇ ਹੈ?
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।